ਹੈਰਾਨੀਜਨਕ ਗੱਲ ਦੇਖੋ ਕਿ ਐਡੀ ਵੱਡੀ ਘਟਨਾ ਵਾਪਰਨ ਦੇ ਬਾਵਜੂਦ ਅੱਜ 1 ਤਰੀਕ ਹੋ ਗਈ, 22 ਤਰੀਕ ਦੀ, ਇਹ 7 ਤਰੀਕ ਦੀ ਘਟਨਾ, 7 ਮਈ ਦੀ। ਅੱਜ ਇਸ ਗੱਲ ਨੂੰ 22-23 ਦਿਨ ਹੋ ਗਏ ਆ, ਪਰ ਉਹਦੇ ਬਾਵਜੂਦ ਵੀ ਤੁਸੀਂ ਦੇਖੋ ਅੱਜ ਉਹਨਾਂ ਬੱਚਿਆਂ ਦੇ ਮਾਪੇ ਨੇ ਜਿਹੜੇ, ਉਹ ਵਿਚਾਰੇ ਇਨਸਾਫ ਲੈਣ ਲਈ ਸੜਕਾਂ ਤੇ ਰੁਲ ਰਹੇ ਨੇ। ਜਿਹੜਾ ਇਹਦਾ ਮੇਨ ਮੁੱਖ ਮੁਲਜ਼ਮ ਇਹਦਾ ਰਣਧੀਰ ਸਿੰਘ, ਜਿਹੜੀ ਇੱਕ ਫਰਮ ਬਣੀ ਹੋਈ ਹੈ, ਉਹਦਾ ਮਾਲਕ ਹੈ। ਪਰਚੇ 'ਚ ਨਾਮਜ਼ਦ ਆ, ਪੁਲਿਸ ਕਹਿ ਰਹੀ ਹੈ ਫੋਨ ਬੰਦ ਕਰ ਲਿਆ ਜੀ, ਭੱਜ ਗਿਆ ਜੀ। ਇੱਥੇ ਤੁਹਾਡੇ ਯਾਦ ਹੋਣਾ, ਇੱਥੇ ਪਰਨੀਤ ਕੌਰ ਜਿਹੜੀ ਕੈਪਟਨ ਅਮਰਿੰਦਰ ਦੇ ਘਰੋਂ ਆ, ਉਹਦੇ ਕੋਈ ਕਿਸੇ ਖਾਤੇ 'ਚੋਂ ਕਿਸੇ ਨੇ ਪੈਸੇ ਕਢਾ ਲਏ ਸੀਗੇ ਤੇ ਇਹਨਾਂ ਨੇ ਕੁਝ ਘੰਟਿਆਂ ਦੇ ਵਿੱਚ ਉਹ ਦੂਜੀ ਤੀਜੀ ਸਟੇਟ 'ਚ ਜਾ ਕੇ ਬੰਦਾ ਲੱਭ ਲਿਆ ਸੀ। ਪਹਿਲੀ ਗੱਲ ਤਾਂ ਰੂਹ ਕਰਲਾ ਉੱਠਦੀ ਹੈ ਐਡੀ ਦਰਦਨਾਕ ਜਿਹੜੀ ਘਟਨਾ ਹੋਈ ਹੈ ਉਹਨੂੰ ਸੁਣ ਕੇ ਵੀ, ਕਿ ਜਿਹੜੇ 7 ਮਾਸੂਮ ਬੱਚੇ ਜਿਨ੍ਹਾਂ ਦੀ ਉਮਰ 5 ਤੋਂ 12 ਸਾਲ ਤੱਕ ਉਮਰ ਸੀ, ਇੱਕ ਡਰਾਈਵਰ, 8 ਜਣਿਆਂ ਦੀ ਐਨੀ ਦਰਿੰਦਗੀ ਦੇ ਨਾਲ ਦਰੜ ਕੇ ਟਿੱਪਰ ਦੁਆਰਾ ਉਹਨਾਂ ਨੂੰ ਕੁਚਲ ਦਿੱਤਾ ਜਾਂਦਾ, ਉਹਨਾਂ ਦੇ ਚਿਹਰੇ ਵੀ ਨਹੀਂ ਪਛਾਣੇ ਜਾਂਦੇ। ਹੈਰਾਨੀਜਨਕ ਗੱਲ ਦੇਖੋ ਕਿ ਐਡੀ ਵੱਡੀ ਘਟਨਾ ਵਾਪਰਨ ਦੇ ਬਾਵਜੂਦ ਅੱਜ 1 ਤਰੀਕ ਹੋ ਗਈ, 22 ਤਰੀਕ ਦੀ, ਇਹ 7 ਤਰੀਕ ਦੀ ਘਟਨਾ, 7 ਮਈ ਦੀ। ਅੱਜ ਇਸ ਗੱਲ ਨੂੰ 22-23 ਦਿਨ ਹੋ ਗਏ ਆ, ਪਰ ਉਹਦੇ ਬਾਵਜੂਦ ਵੀ ਤੁਸੀਂ ਦੇਖੋ ਅੱਜ ਉਹਨਾਂ ਬੱਚਿਆਂ ਦੇ ਮਾਪੇ ਨੇ ਜਿਹੜੇ, ਉਹ ਵਿਚਾਰੇ ਇਨਸਾਫ ਲੈਣ ਲਈ ਸੜਕਾਂ ਤੇ ਰੁਲ ਰਹੇ ਨੇ। ਜਿਹੜਾ ਇਹਦਾ ਮੇਨ ਮੁੱਖ ਮੁਲਜ਼ਮ ਇਹਦਾ ਰਣਧੀਰ ਸਿੰਘ, ਜਿਹੜੀ ਇੱਕ ਫਰਮ ਬਣੀ ਹੋਈ ਹੈ, ਉਹਦਾ ਮਾਲਕ ਹੈ। ਪਰਚੇ 'ਚ ਨਾਮਜ਼ਦ ਆ, ਪੁਲਿਸ ਕਹਿ ਰਹੀ ਹੈ ਫੋਨ ਬੰਦ ਕਰ ਲਿਆ ਜੀ, ਭੱਜ ਗਿਆ ਜੀ। ਇੱਥੇ ਤੁਹਾਡੇ ਯਾਦ ਹੋਣਾ, ਇੱਥੇ ਪਰਨੀਤ ਕੌਰ ਜਿਹੜੀ ਕੈਪਟਨ ਅਮਰਿੰਦਰ ਦੇ ਘਰੋਂ ਆ, ਉਹਦੇ ਕੋਈ ਕਿਸੇ ਖਾਤੇ 'ਚੋਂ ਕਿਸੇ ਨੇ ਪੈਸੇ ਕਢਾ ਲਏ ਸੀਗੇ ਤੇ ਇਹਨਾਂ ਨੇ ਕੁਝ ਘੰਟਿਆਂ ਦੇ ਵਿੱਚ ਉਹ ਦੂਜੀ ਤੀਜੀ ਸਟੇਟ 'ਚ ਜਾ ਕੇ ਬੰਦਾ ਲੱਭ ਲਿਆ ਸੀ। ਜਾਂ ਕੋਈ ਤੀਜੀ ਸਟੇਟ 'ਚ ਬੰਦਾ ਜਾ ਕੇ ਮਾਰਨਾ ਹੋਵੇ ਝੂਠੇ ਮੁਕਾਬਲੇ 'ਚ ਤਾਂ ਜਾ ਕੇ ਲੱਭ ਕੇ ਮਾਰ ਦਿੰਦੇ ਆ, ਪਰ ਇੱਥੇ ਇਹਨਾਂ ਨੂੰ ਉਹ ਬੰਦਾ ਨਹੀਂ ਲੱਭ ਰਿਹਾ। ਬੰਦਾ ਕਿਉਂ ਨਹੀਂ ਲੱਭ ਰਿਹਾ? ਕਿਉਂਕਿ ਚੇਤਨ ਸਿੰਘ ਜੌੜਾ ਮਾਜਰਾ ਜਿਹੜਾ ਇੱਥੋਂ ਦਾ MLA ਸਮਾਣੇ ਦਾ, ਉਹਦੀ ਸ਼ੈ ਆ, ਉਹਨੂੰ ਉਹੀ ਬਚਾ ਰਿਹਾ। ਕਿਉਂਕਿ ਜਿੰਨੀ ਇੱਥੇ ਨਜਾਇਜ਼ ਮਾਈਨਿੰਗ ਹੋ ਰਹੀ ਆ, ਸੈਂਕੜੇ ਟਿੱਪਰ ਜਿਹੜੇ ਜੌੜੇ ਮਾਜਰੇ ਦੇ ਹੈਗੇ ਆ, ਉਹਨਾਂ ਦਾ ਕਰਤਾ ਧਰਤਾ ਇਹ ਬੰਦਾ, ਤੇ ਉਹਨੂੰ ਬਚਾਉਣ ਲਈ ਜੌੜਾ ਮਾਜਰਾ ਉੱਤੇ ਬਿਆਨ ਦੇ ਰਿਹਾ ਵੀ ਤੂੜੀ ਵਾਂਗੂ ਭਰ ਕੇ ਤੁਸੀਂ ਬੈਨਾਂ ਤੋੜ ਦਿੰਦੇ ਹੋ ਜੀ। ਇੱਥੇ ਸ਼ਰਾਬ ਨਾਲ ਬੰਦੇ ਮਰ ਗਏ, ਮੁੱਖ ਮੰਤਰੀ ਝੱਟ ਪਹੁੰਚ ਜਾਂਦਾ, 10-10 ਲੱਖ ਰੁਪਇਆ ਮੁਆਵਜ਼ਾ ਦੇ ਦਿੱਤਾ ਜਾਂਦਾ। 7 ਬੱਚੇ ਚਲੇ ਗਏ, 7 ਪਰਿਵਾਰ ਮਗਰ ਵਿਚਾਰੇ ਖਤਮ ਹੋ ਗਏ, ਦੋ ਦੋ ਸਕੇ ਭੈਣ ਭਰਾ ਵੀ ਮਰ ਗਏ, ਘਰ ਦੇ ਦੀਵੇ ਗੁੱਲ ਹੋ ਗਏ, ਕੱਲਾ ਕੱਲਾ ਬੱਚਾ ਸੀ, ਘਰੇ ਕੋਈ ਬੱਚਾ ਹੀ ਨਹੀਂ ਬਚਿਆ। ਤੇ ਯਾਰ ਇੱਕ ਟਵੀਟ ਤੱਕ ਨਹੀਂ, ਇੱਕ ਬਿਆਨ ਤੱਕ ਨਹੀਂ, ਕੋਈ ਇੱਥੋਂ ਦਾ SSP ਪਟਿਆਲੇ ਦਾ, ਕੋਈ DC ਪਟਿਆਲੇ ਦਾ, ਕੋਈ ਇੱਥੋਂ ਦਾ ਮੰਤਰੀ, ਕੋਈ MLA, ਕੋਈ ਬੌੜੇ ਨਹੀਂ ਇੱਥੇ।
ਇਹ ਕਹਿੰਦੇ ਆ ਕਿ ਅਸੀਂ ਇੱਕ ਰੰਗਲਾ ਪੰਜਾਬ ਬਣਾਉਣਾ, ਅਸੀਂ ਇਨਸਾਫ ਪਸੰਦ ਪੰਜਾਬ ਬਣਾਉਣਾ, ਸਭ ਨੂੰ ਇਨਸਾਫ ਮਿਲੂਗਾ। 3 ਤਰੀਕ ਤੱਕ ਸਮਾਂ, ਕੰਨ ਖੋਲ੍ਹ ਕੇ ਪਟਿਆਲੇ ਦਾ ਪ੍ਰਸ਼ਾਸਨ ਸੁਣ ਲਏ। 3 ਤੱਕ ਜੇ ਬੰਦਾ ਨਹੀਂ ਫੜਿਆ ਜਾਂਦਾ, ਅਸੀਂ ਕਹਿ ਚੱਲੇ ਹਾਂ ਪਰਿਵਾਰਾਂ ਨੂੰ, ਸਮਾਣਾ ਵਾਸੀ ਲੋਕ ਖੜ੍ਹੇ ਸਾਡੇ ਨਾਲ, ਵੀ ਉਸ ਤੋਂ ਬਾਅਦ ਸੜਕਾਂ ਜਾਮ ਕਰਨੀਆਂ ਪੈਣ, ਐਸਐਸਪੀ ਦਫ਼ਤਰ ਘੇਰਨਾ ਪਵੇ, ਕੋਈ ਮੰਤਰੀ ਦਾ ਕਿਸੇ ਮੁੱਖ ਮੰਤਰੀ ਦਾ ਘਰ ਘੇਰਨਾ ਪਵੇ, ਪੂਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਬਾਈ, ਇਹਨਾਂ ਦਾ ਆ ਕੇ ਇਹਨਾਂ ਨੇ ਮੱਲਮ ਲਾਓ ਇਹਨਾਂ ਜ਼ਖਮਾਂ ਤੇ, ਪਰਿਵਾਰਾਂ ਦੇ ਵਿਚਾਰਿਆਂ ਦੇ ਨਾਲ ਖੜੋ। ਬਹੁਤ ਵੱਡਾ ਹਾਦਸਾ ਵਾਪਰਿਆ। ਇੱਥੇ ਦੇਖੋਗੇ ਨਾ ਤਾਂ ਬਹੁਤ ਮਾਸੂਮ ਬੱਚਿਆਂ ਦੇ ਚਿਹਰੇ ਦੇਖ ਕੇ, ਇਹਨੇ ਸੋਹਣੇ ਫੁੱਲ ਵਰਗੇ ਬੱਚੇ ਯਾਰ ਉਹੀ ਚੜਾ ਕੇ ਮਾਰਤੇ। ਆ ਜਿਹੜੇ ਟਿੱਪਰ ਲਈ ਫਿਰਦੇ ਆ, ਨੰਬਰ ਪਲੇਟਾਂ ਨਹੀਂ ਹੈਗੀਆਂ, ਕੋਈ ਨੰਬਰ ਨਹੀਂ। 19 ਸਾਲ ਦਾ ਡਰਾਈਵਰ, ਲਾਇਸੈਂਸ ਉਹਦੇ ਕੋਲੇ ਨਹੀਂ, ਦਾਰੂ ਉਹਦੀ ਪੀਤੀ ਹੋਈ ਹੈ, ਮੈਡੀਕਲ ਰਿਪੋਰਟ ਦੇ ਵਿੱਚ ਆ ਗਿਆ, ਡਰਾਈਵਰ ਦੀ ਦਾਰੂ ਪੀਤੀ ਹੋਈ ਹੈ, ਜਿਹਨੇ 8 ਜ਼ਿੰਦਗੀਆਂ ਬਰਬਾਦ ਕਰਤੀਆਂ। ਇਹ ਇੱਥੋਂ ਦੀ ਘਟਨਾ ਨਹੀਂ, ਪੂਰੇ ਪੰਜਾਬ ਦੀ ਘਟਨਾ ਹੈ। ਪੂਰੇ ਪੰਜਾਬ 'ਚ ਜਿੰਨੇ ਟਿੱਪਰ ਚਲਾਉਂਦੇ ਫਿਰਦੇ ਆ, 1000 ਰੁਪਈਆ ਇਹਨਾਂ ਨੂੰ ਦਿੱਤਾ ਜਾਂਦਾ ਵੀ ਟਿੱਪਰ ਦੇ ਡਰਾਈਵਰ ਨੂੰ ਜਿਹੜਾ ਵੱਧ ਗੇੜੇ ਲਾਊਗਾ ਮਿੱਟੀ ਦੇ ਭਰ ਕੇ, ਜਿਹੜੀ ਨਜਾਇਜ਼ ਮਾਈਨਿੰਗ ਹੁੰਦੀ ਹੈ। ਤੇ ਉਹ ਤੇਜ਼ੀ ਨਾਲ ਐਂ ਜਾਂਦੇ ਆ, ਕੋਈ ਉੱਚੇ ਬੈਠੇ ਹੁੰਦੇ ਆ, ਕੋਈ ਪਰਵਾਹ ਨਹੀਂ। ਮੋਟਰਸਾਈਕਲ ਵਾਲਾ ਤਾਂ ਉਹਨਾਂ ਨੂੰ ਕੀੜੇ ਮਕੌੜੇ ਲੱਗਦੇ ਆ, ਲੋਕ ਥੱਲੇ ਗੱਡੀਆਂ ਦੇ ਫਿਰਦੇ। ਤਾਂ ਕਿੰਨੇ ਹਾਦਸੇ ਪੰਜਾਬ 'ਚ ਵਾਪਰ ਰਹੇ ਆ, ਬਹੁਤ ਲੋਕ ਐਕਸੀਡੈਂਟ 'ਚ। ਉਹ ਕੱਲ੍ਹ ਇੱਕ ਹੋਰ ਮਾਰਤਾ ਸਮਾਣੇ 'ਚ ਟਿੱਪਰ ਚੜਾ ਕੇ, ਚਾੜਤਾ ਦੂਜਾ ਤੇਰਾ ਟੈਂਕਰ ਜਾ। ਤੇ ਇਸੇ ਬੰਦੇ ਨੇ ਜਿਹਨੇ 8 ਜ਼ਿੰਦਗੀਆਂ ਬਰਬਾਦ ਕਰਤੀਆਂ, ਖਤਮ ਕਰਤੀਆਂ, ਮਾਰਤੀਆਂ, ਇਸੇ ਬੰਦੇ ਨੇ ਕੁਝ ਸਮਾਂ ਪਹਿਲਾਂ ਵੀ ਟਿੱਪਰ ਚਾੜਿਆ ਸੀ। ਸੋ ਇੱਥੇ ਟ੍ਰੈਫਿਕ ਵਾਲੇ ਝੱਟ ਖੜੇ ਹੁੰਦੇ ਆ, ਕੋਈ ਮੋਟਰਸਾਈਕਲ ਨੂੰ ਹੱਥ ਦਿੱਤਾ, ਗੱਡੀ ਦਾ ਹੱਥ ਦੇ ਲਿਆ, ਤੂੰ ਫਿਲਮ ਲਾਈ ਫਿਰਦਾ, ਤੂੰ ਜਾਲੀ ਲਾਈ ਫਿਰਦਾ, ਤੂੰ ਲਾਈਟਾਂ ਤੋਂ ਲੰਘ ਗਿਆ, ਉਹਦੀ ਚਲਾਨ ਕੱਟ। ਕੋਈ ਨੰਬਰ ਪਲੇਟ ਨਹੀਂ, ਕੋਈ ਸਪੀਡ ਨਹੀਂ, ਦੱਬੀ ਤੁਰੇ ਫਿਰਦਾ, ਕੋਈ ਚਲਾਨ ਕੋਈ ਹੁੰਦਾ? ਕਿਉਂ ਨਹੀਂ ਹੁੰਦਾ? ਕਿਉਂਕਿ ਜਿਹੜਾ ਇਹ ਮਾਫੀਆ, ਜਿੰਨਾ ਮਾਈਨਿੰਗ ਮਾਫੀਆ ਹੈ, ਇਹ ਹੈ ਹੀ ਸਾਰੇ ਉਹਨਾਂ ਦੇ ਸਰਕਾਰ ਦੇ ਆ ਇਹ। ਸੋ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ 3 ਤੋਂ ਬਾਅਦ ਜੇ ਨਹੀਂ ਬੰਦਾ ਫੜਿਆ ਜਾਂਦਾ, ਅਗਲੀ ਜਿਹੜੀ ਵੀ ਕਾਰਵਾਈ ਕਰਨੀ ਵੀ ਪੰਜਾਬ ਦੇ ਲੋਕੋ ਡਟ ਕੇ ਇਹਨਾਂ ਪਰਿਵਾਰਾਂ ਦਾ ਸਾਥ ਦਿਓ।
ਹਾਂਜੀ, ਅਸੀਂ ਆਏ ਇੱਥੇ ਇਸ ਲਈ ਹੈ ਕਿ ਇੱਕ ਤਾਂ ਜਿੱਥੇ ਆਪਾਂ ਪਿੱਛੇ ਖੜੇ ਹਾਂ ਮੰਦਿਰ ਦੇ ਸਾਹਮਣੇ, ਇੱਥੇ 7 ਬੱਚੇ ਗੁਜ਼ਰ ਚੁੱਕੇ ਨੇ। ਗੁਜ਼ਰੇ ਕਿਉਂ ਨੇ? ਕਿਉਂਕਿ ਇੱਕ ਟਿੱਪਰ ਜਿਹਦੇ ਉੱਤੇ ਨਜਾਇਜ਼ ਮਾਈਨਿੰਗ ਵਾਲਾ ਰੇਤਾ ਸੀਗਾ ਔਰ ਉਹਨੇ ਆ ਕੇ ਇੱਕ ਸਿੱਧੀ ਵੈਨ ਨੂੰ ਟੱਕਰ ਮਾਰੀ, ਜਿਹਦੇ 'ਚ 7 ਬੱਚੇ ਗੁਜ਼ਰੇ ਨੇ ਤੇ ਇੱਕ ਡਰਾਈਵਰ। 8 ਬੰਦਿਆਂ ਦੀ ਹੱਤਿਆ ਹੋ ਚੁੱਕੀ ਹੈ, 7 ਬੱਚਿਆਂ ਦੀ ਤੇ ਇੱਕ ਆਦਮੀ ਦੀ। ਔਰ ਸਭ ਤੋਂ ਦੁੱਖ ਦੀ ਗੱਲ ਹੈ ਕਿ 7 ਬੱਚੇ ਔਰ ਇੱਕ ਆਦਮੀ ਗੁਜ਼ਰ ਚੁੱਕਿਆ ਹੈ, ਨਾ ਕੋਈ ਡੀਸੀ ਆਇਆ ਇੱਥੇ, ਨਾ ਕੋਈ ਐਸਐਸਪੀ ਆਇਆ ਇੱਥੇ। ਔਰ ਜਿਹਦਾ ਉਹ ਟਿੱਪਰ ਸੀ, ਉਹ ਬੰਦਾ ਆਪਦਾ ਫੇਸਬੁੱਕ ਚਲਾ ਰਿਹਾ, ਪਰ ਉਹਨੂੰ ਫੜ ਕੋਈ ਨਹੀਂ ਰਿਹਾ। ਆ ਮਾਂ-ਬਾਪ ਬੈਠੇ ਨੇ ਸਾਰੇ ਉੱਥੇ, ਦਾਦਾ ਦਾਦੀਆਂ ਵੀ ਬੈਠੇ ਨੇ। ਔਰ ਉਹ ਕੀ ਹੁੰਦੇ ਨੇ ਕਿ ਬੰਦੇ ਦਾ ਜਿਉਣਾ ਮੁਸ਼ਕਲ ਹੋ ਜਾਂਦਾ, ਬੱਚਾ ਨਾ ਘਰ ਆਵੇ। ਔਰ ਉਹ ਇੱਕ ਇੱਕ ਪਰਿਵਾਰ ਦੇ ਦੋ ਦੋ ਬੱਚੇ ਚਲੇ ਗਏ ਨੇ ਔਰ ਉਹ ਵਿਚਾਰਿਆਂ ਨੇ ਘਰੇ ਤਾਂ ਕੀ ਬੈਠਣਾ, ਸੜਕ ਤੇ ਬੈਠੇ ਨੇ। ਤੇ ਰੱਬ ਦੇ ਭਾਣੇ ਨੂੰ ਮੰਨਣ ਦੀ ਗੱਲ ਹੋ ਰਹੀ ਸੜਕ ਤੇ ਬਹਿ ਕੇ।
ਉਹ ਜੇ ਤੁਸੀਂ ਮੁੱਖ ਮੰਤਰੀ ਸਾਹਿਬ ਸ਼ਰਾਬ ਜਿਹੜੇ ਬੰਦੇ ਮਾਰੇ ਗਏ, ਮਾੜੀ ਗੱਲ ਹੈ, ਅੱਛੀ ਗੱਲ, ਉਹਨਾਂ ਕੋਲੇ ਜਾਓ, ਇੱਥੇ ਆਉਣਾ ਤੁਹਾਡਾ ਫਰਜ਼ ਨਹੀਂਗਾ। ਇੱਥੇ ਤੁਸੀਂ ਇਹਨਾਂ ਦੇ ਦਰਦ ਨੂੰ ਨਹੀਂ ਵੰਡਾਉਂਗੇ। ਐਮਐਲਏ ਸਾਹਿਬ ਕਿੱਧਰ ਗਏ ਨੇ? ਬਿਆਨ ਪਤਾ ਕੀ ਦਿੱਤਾ ਐਮਐਲਏ ਸਾਹਿਬ ਨੇ? ਆਂਦੇ ਜੀ ਤੂੜੀ ਵਾਂਗੂ ਤੋੜ ਕੇ ਲੈ ਆਉਂਦੇ ਨੇ, ਭਰ ਕੇ ਲੈ ਆਉਂਦੇ ਨੇ ਵੈਨਾਂ। ਓਏ ਉਹ ਟਰੱਕ ਵਾਲੇ ਬਾਰੇ ਵੀ ਗੱਲ ਕਰ ਲਓ ਜਿਹਦਾ ਟਿੱਪਰ ਸੀ, ਜਾਂ ਉਹ ਨਜਾਇਜ਼ ਮਾਈਨਿੰਗ ਹੈ, ਕਿਉਂ ਨਹੀਂ ਗੱਲ ਕਰ ਰਹੇ ਤੁਸੀਂ? ਮੈਂ ਦੱਸ ਦਿੰਦਾ ਤੁਹਾਨੂੰ, 15 ਤੋਂ 20 ਹਜ਼ਾਰ ਕਰੋੜ ਦਾ ਨਜਾਇਜ਼ ਮਾਈਨਿੰਗ ਹੁੰਦੀ ਹੈ, ਜਿਹਦਾ ਭਰਿਆ ਹੋਇਆ ਉਹ ਟਿੱਪਰ ਸੀਗਾ। ਇਸ ਕਰਕੇ ਤੁਸੀਂ ਬੋਲ ਨਹੀਂ ਰਹੇਗੇ, ਇਸ ਕਰਕੇ ਸਾਨੂੰ ਆਉਣਾ ਪੈ ਰਿਹਾ ਇੱਥੇ। ਔਰ ਸਭ ਤੋਂ ਦੁੱਖ ਦੀ ਗੱਲ, ਇੱਧਰ ਬੇਅਦਬੀ ਲਈ ਬੈਠੇ ਨੇ ਭਾਈ ਗੁਰਜੀਤ ਸਿੰਘ ਹੋਰੀ, ਬੇਅਦਬੀ ਲਈ। ਇੱਧਰ ਇੱਕ ਮੰਦਰ ਦੇ ਅੱਗੇ 7 ਬੱਚੇ ਮਾਰਤੇ ਔਰ ਇੱਕ ਡਰਾਈਵਰ ਮਾਰਤਾ। ਹੁਣ ਮੈਨੂੰ ਦੱਸੋ, ਕੌਣ ਹਿੰਦੂ, ਕੌਣ ਸਿੱਖ, ਕੌਣ ਦਲਿਤ, ਕੌਣ ਜੱਟ ਔਰ ਕੌਣ ਬ੍ਰਾਹਮਣ, ਕੌਣ ਸ਼ੂਦਰ? ਅਸਲ ਦੇ ਵਿੱਚ ਇਨਸਾਨ ਸਫਰ ਕਰ ਰਿਹਾ ਤੇ ਇਨਸਾਨ ਹੀ ਸਫਰ ਕਰਾ ਰਿਹਾ ਜਿਹੜੇ ਹਕੂਮਤ 'ਚ ਬੈਠੇ ਨੇ। ਇਸ ਲਈ ਅਸੀਂ ਕਵਾਂਗੇ ਔਰ ਇਹਨਾਂ ਨੂੰ ਕਹਿ ਕੇ ਵੀ ਆਏ ਹਾਂ, ਤੁਹਾਡੇ ਕੈਮਰੇ ਰਾਹੀਂ ਸਾਰਿਆਂ ਨੂੰ ਕਹਿੰਦੇ ਆ ਕਿ ਜੇ 3 ਤਰੀਕ ਨੂੰ ਇਹਨਾਂ ਦੀ ਗੱਲ ਨਾ ਸੁਣੀ ਗਈ ਤਾਂ ਅਗਲੀ ਕਾਲ ਜਿਹੜੀ ਵੀ ਦੇਣਗੇ, ਜਿੱਥੇ ਵੀ ਦੇਣਗੇ, ਅਸੀਂ ਇਹਨਾਂ ਦੇ ਨਾਲ ਖੜਾਂਗੇ, ਮੋਢੇ ਨਾਲ ਮੋਢਾ ਡਾ ਕੇ, ਤੇ ਇਹਨਾਂ ਨੂੰ ਇਨਸਾਫ ਦਿਵਾਵਾਂਗੇ। ਔਰ 11 ਤਰੀਕ ਦਾ ਟਾਈਮ ਉਧਰ ਬੇਅਦਬੀ ਤੇ ਭਾਈ ਗੁਰਜੀਤ ਸਿੰਘ ਹੋਰਾਂ ਨੇ ਲਿਆ ਹੈ। 11 ਤਰੀਕ ਤੱਕ ਅਗਰ ਕਾਨੂੰਨ ਦੇ ਲੈਵਲ ਤੇ, ਜਿਹਦੇ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਨਾਲ ਗੀਤਾ, ਰਮਾਇਣ, ਬਾਈਬਲ, ਕੁਰਾਨ ਸ਼ਰੀਫ, ਸਾਰੇ ਧਾਰਮਿਕ ਗ੍ਰੰਥਾਂ ਨਾਲ ਅਗਰ ਕੁਝ ਗਲਤ ਹੁੰਦਾ ਹੈ ਤਾਂ ਉਮਰ ਕੈਦ ਦਿੱਤੀ ਜਾਵੇ। ਜੇ ਉਸ ਮਾਮਲੇ 'ਚ ਵੀ ਤੁਸੀਂ ਕੁਝ ਨਾ ਕੀਤਾ, ਜੋ ਕਾਲ ਉਹ ਦੇਣਗੇ ਅਸੀਂ ਉਹਨਾਂ ਦੇ ਨਾਲ ਖੜ ਕੇ ਇਹ ਲੜਾਈ ਜਿੱਤ ਕੇ ਵਿਖਾਵਾਂਗੇ।
ਸਭ ਤੋਂ ਪਹਿਲਾਂ ਤਾਂ ਸਾਨੂੰ ਪਤਾ ਹੀ ਹੈ ਕਿ ਸਾਡੇ ਸਮਾਣੇ ਤੋਂ ਬਹੁਤ ਵੱਡਾ ਕਹਿਰ ਹੈ ਜਿਹੜਾ ਬੱਚੇ ਪਿਛਲੇ ਦਿਨੀ 7 ਬੱਚੇ ਇੱਕ ਡਰਾਈਵਰ ਹੈ ਜਿਹੜੀ ਉਹਨਾਂ ਦੀ ਜੋ ਬਹੁਤ ਕਹਿਰ ਦੀ ਮੌਤ ਹੋਈ ਆ, ਉਹ 'ਤੇ ਦੁੱਖ ਵਿਅਕਤ ਕਰਦੇ ਹਾਂ। ਦੂਜਾ ਨੰਬਰ ਜਿਹੜੀ ਟਿੱਪਰਾਂ ਦੀ ਗੱਲ ਹੈ, ਇਹ ਤਾਂ ਜਿਹੜਾ ਟਿੱਪਰ ਨਾਲ ਐਕਸੀਡੈਂਟ ਹੋਇਆ ਉਹਦਾ ਆਪਾਂ ਸਾਹਮਣੇ ਦੇਖ ਹੀ ਰਹੇ ਹਾਂ, ਜਿਹੜੀਆਂ ਉਹਦੀਆਂ ਫੋਟੋਆਂ ਵੀ ਨੇ, ਜਿਹੜਾ ਪੁਰਾਣਾ ਐਮਐਲਏ, ਸਾਬਕਾ ਐਮਐਲਏ ਸਰਦਾਰ ਰਜਿੰਦਰ ਸਿੰਘ ਜੀ, ਉਹਨਾਂ ਦੇ ਨਾਲ ਸਾਬਤ ਵੀ ਹੋ ਗਈਆਂ। ਹਜੇ ਵੀ ਜੇ ਮੇਰੇ ਨਾਲ ਜੋੜਦੇ ਨੇ, ਇਹ ਕਿਤੇ ਨਾ ਕਿਤੇ ਪੋਲਿਟਿਕਸ ਹੋ ਰਹੀ ਆ। ਸੋ ਮੈਂ ਅੱਜ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਕਿ ਮੇਰੇ ਪਰਿਵਾਰ ਦਾ ਕੋਈ ਵੀ ਕਿਤੇ ਕੋਈ ਟਿੱਪਰ ਹੋਵੇ, ਮੈਂ ਦੇਣਦਾਰ ਹਾਂ। ਜੋ ਡੰਡ ਸ਼ਹਿਰ ਵਾਸੀ, ਪੰਜਾਬ ਵਾਸੀ, ਸਰਕਾਰ ਮੈਨੂੰ ਲਾਉਣਾ ਚਾਹੂ, ਮੈਂ ਝੱਲਣ ਤਿਆਰ ਹਾਂ। ਮੇਰਾ ਇੱਕ ਵੀ ਟਿੱਪਰ ਜੇ ਕੋਈ ਸਾਬਤ ਕਰ ਦੇ। ਸਾਨੂੰ ਦੁੱਖ ਹੈ ਉਹ ਸਾਰੇ ਪਰਿਵਾਰਾਂ ਨਾਲ। ਜਿਹੜਾ ਬੰਦਾ ਭੱਜਿਆ ਹੋਇਆ ਉਹਨੂੰ ਹਰ ਹਾਲ ਦੇ ਵਿੱਚ ਸਾਰਾ ਪ੍ਰਸ਼ਾਸਨ ਹੈ ਜਿਹੜਾ ਫੜਨ ਵਾਸਤੇ ਹਰ ਤਰ੍ਹਾਂ ਦੀ ਜਿਹੜੀ ਮੁਸ਼ੱਕਤ ਆ ਉਹ ਕਰ ਰਿਹਾ। ਐਸਐਚਓ ਤਿੰਨੇ ਲੱਗੇ ਹੋਏ ਨੇ, ਡੀਐਸਪੀ ਸਾਹਿਬ ਲੱਗੇ ਹੋਏ ਨੇ, ਪੁਲਿਸ ਪ੍ਰਸ਼ਾਸਨ ਸਾਰਾ ਲੱਗਿਆ ਹੋਇਆ। ਸੋ ਸਾਨੂੰ ਉਮੀਦ ਹੈ ਕਿ ਜਲਦੀ ਉਹਨੂੰ ਅਰੈਸਟ ਵੀ ਕਰ ਲਾਂਗੇ।
ਇਹ ਵੀ ਦੋਸ਼ ਲਾ ਰਹੇ ਨੇ ਜੀ, ਇਹ ਵੀ ਮਤਲਬ ਇਹ ਸਪੋਰਟ ਕਰ ਰਹੇ ਹੈ, ਉਹ ਤਾਂ ਨਹੀਂ ਫੜਿਆ ਜਾ ਰਿਹਾ। ਇਹਨਾਂ ਨੂੰ ਸਭ ਪਤਾ ਹੈ ਇਸ ਤਰ੍ਹਾਂ ਦੋਸ਼।
ਦੇਖੋ ਆ ਹੁਣੇ ਪਿਛਲੀ ਦੀਵਾਲੀ ਹੈ ਜਿਹੜੀ, ਉਹ ਅਰਜਿੰਦਰ ਸਿੰਘ ਨੂੰ ਤਾਂ ਦੀਵਾਲੀ ਦਾ ਤੋਹਫਾ ਦੇ ਕੇ ਆਏ ਨੇ, ਫਿਰ ਮੇਰੇ ਨਾਲ ਕੀ ਭਿਆਲੀ ਹੈ? ਸਰਕਾਰ ਦੇ ਹੁੰਦੇ ਹੋਏ ਵੀ ਉਹ ਜਦ ਕਾਂਗਰਸੀ ਲਵੇ ਜਾ ਰਹੇ ਨੇ, ਇਹਦਾ ਮਤਲਬ ਉਹ ਹਣੇ ਕਾਂਗਰਸੀ। ਸੋ ਕਾਂਗਰਸੀ ਨੇ ਇਹ ਰਲ ਕੇ ਅਰਜਿੰਦਰ ਸਿੰਘ ਸਿਆਸਤ ਕਰ ਰਿਹਾ, ਬੱਚਿਆਂ ਦੇ ਉਸ ਤੇ ਸਿਆਸਤ ਨਹੀਂ ਕਰਨੀ ਚਾਹੀਦੀ। ਜਿੰਨਾ ਦੁੱਖ ਉਹਨਾਂ ਨੂੰ ਆ, ਸਾਨੂੰ ਵੀ ਉਨਾ ਹੀ ਦੁੱਖ ਹੈ। ਸੋ ਅਸੀਂ ਪਰਿਵਾਰਾਂ ਦੇ ਨਾਲ ਆ। ਸੋ ਮੈਂ ਤਾਂ ਤੁਹਾਡੇ ਜਰੀਏ ਕਹਿਣਾ ਵੀ ਚਾਹੁੰਦਾ ਕਿ ਪਰਿਵਾਰਾਂ ਨੂੰ ਕਿਤੇ ਵੀ ਜਾਣਾ ਹੈ, ਮੈਂ ਨਾਲ ਚੱਲਣ ਨੂੰ ਤਿਆਰ ਹਾਂ, ਜਾਂ ਜਦੋਂ ਵੀ ਜਿੱਥੇ ਵੀ ਕਿਤੇ ਲੋੜ ਹੋਵੇ ਨਾਲ ਚੱਲਣ ਨੂੰ ਤਿਆਰ ਹਾਂ, ਕਿਉਂਕਿ ਅਸੀਂ ਪੋਲਿਟਿਕਸ ਨਹੀਂ ਕਰਨੀ। ਅਸੀਂ ਸਾਰਾ ਪ੍ਰਸ਼ਾਸਨ ਹੈ ਜਿਹੜਾ, ਉਹ ਜਿਹੜਾ ਮੁਲਜ਼ਮ ਹੈ ਉਹਨੂੰ ਲੱਭਣ ਤੇ ਹਰ ਤਰ੍ਹਾਂ ਦੀ ਕੋਸ਼ਿਸ਼ ਹੈ ਜਿਹੜੀ ਅਸੀਂ ਕਰਨ ਲੱਗੇ ਹਾਂ।